ਕਿਸਾਨ ਜਥੇਬੰਦੀਆਂ ਦੇ ਧਰਨੇ ਦੇ ਦੌਰਾਨ ਪੰਜਾਬ ਦੇ ਵਿੱਚ ਟੋਲ ਪਲਾਜ਼ੇ ਬੰਦ ਕੀਤੇ ਹੋਏ ਸੀ। ਭਾਵੇਂ ਕੋਈ ਵੱਡਾ ਟੋਲ ਪਲਾਜ਼ਾ ਹੋਵੇ ਕਿਸੇ ਕੰਪਨੀ ਦਾ ਜਾਂ ਫਿਰ ਛੋਟਾ ਟੋਲ ਪਲਾਜ਼ਾ ਹੋਵੇ, ਵੱਡੇ ਛੋਟੇ ਤੋਂ ਭਾਵ ਕਿ ਜਾਂ ਕਿਤੇ ਛੋਟੀ ਪਰਚੀ ਲੱਗਦੀ ਆ ਜਾਂ ਫਿਰ ਪਰਚੀ ਵੱਡੀ ਲੱਗਦੀ ਆ, ਉਹ ਸਾਰੇ ਜਿਹੜੇ ਟੋਲ ਪਲਾਜ਼ੇ ਸੀ, ਉਹ ਸਾਰੇ ਦੇ ਸਾਰੇ ਟੋਲ ਪਲਾਜ਼ੇ ਪੰਜਾਬ ਦੇ ਵਿੱਚ ਬੰਦ ਕੀਤੇ ਹੋਏ ਸੀ ਕਿਸਾਨ ਧਰਨਿਆਂ ਦੇ ਦੌਰਾਨ। ਇਹ ਧਰਨਾ ਭਾਵੇਂ ਉਹ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਹੋਵੇ ਜਾਂ ਫਿਰ ਜਿਹੜਾ ਹੁਣ ਸਰਵਣ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਸ਼ੰਭੂ ਤੇ ਖਨੌਰੀ ਧਰਨਾ ਲਾਇਆ ਹੋਇਆ ਸੀ, ਜਾਂ ਫਿਰ ਇਹਨਾਂ ਧਰਨਿਆਂ ਦੇ ਕਰਕੇ ਟੋਲ ਪਲਾਜ਼ੇ ਬੰਦ ਕੀਤੇ ਹੋਏ ਹੋਣ। ਜਿਵੇਂ ਜ਼ਿਆਦਾ ਜੇਕਰ ਮੈਂ ਕਹਾਂ ਤਾਂ ਜਿਹੜਾ ਸ਼ੰਭੂ ਦਾ ਟੋਲ ਪਲਾਜ਼ਾ, ਸ਼ੰਭੂ ਵਾਲਾ ਟੋਲ ਪਲਾਜ਼ਾ ਸ਼ੰਭੂ ਕਿਸਾਨ ਧਰਨੇ ਕਰਕੇ ਬੰਦ ਪਿਆ ਸੀ ਪਿਛਲੇ 1 ਸਾਲ ਦੇ ਵੱਧ ਸਮੇਂ ਤੋਂ। ਜਿਹੜੀਆਂ ਟੋਲ ਪਲਾਜ਼ਾ ਕੰਪਨੀਆਂ ਸੀ, ਇਹ ਪੈਸਾ ਵਸੂਲ ਰਹੀਆਂ ਸੀ ਕੇਂਦਰ ਦੀ ਸਰਕਾਰ ਤੋਂ। ਹੁਣ ਕੇਂਦਰ ਦੀ ਸਰਕਾਰ ਨੇ, ਕੇਂਦਰ ਦੇ ਸੜਕ ਮੰਤਰਾਲੇ ਨੇ ਪੰਜਾਬ ਸਰਕਾਰ ਸੈਕਟਰੀ ਨੂੰ ਇੱਕ ਚਿੱਠੀ ਲਿਖੀ ਆ, ਜਿਹਦੇ 'ਚ ਤਮਾਮ ਤਰੀਕੇ ਦੇ ਨਾਲ ਜਿਹੜੇ ਇਸ਼ਾਰੇ ਨੇ, ਉਹ ਸੰਕੇਤ ਨੇ, ਉਹ ਦਿੱਤੇ ਗਏ ਨੇ। ਯਾਨੀ ਕਿ ਗੱਲ ਹੋ ਰਹੀ ਆ ਕਿ ਦੋਨੇ ਅੰਦੋਲਨਾਂ ਦੇ ਦੌਰਾਨ, ਭਾਵੇਂ ਉਹ ਪਹਿਲਾ ਅੰਦੋਲਨ ਹੋਵੇ ਜਾਂ ਫਿਰ ਹੁਣ ਵਾਲਾ ਕਿਸਾਨ ਅੰਦੋਲਨ ਹੋਵੇ, ਇਹਨਾਂ ਅੰਦੋਲਨਾਂ ਦੇ ਦੌਰਾਨ ਟੋਲ ਪਲਾਜ਼ਿਆਂ ਨੂੰ ਜਿਹੜੇ ਘਾਟੇ ਪਏ ਨੇ, ਉਹ ਘਾਟਿਆਂ ਦੀ ਜਿਹੜੀ ਰਕਮ ਬਣਦੀ ਆ, ਉਹ ਰਕਮ ਬਣਦੀ ਆ 1638 ਕਰੋੜ ਰੁਪਈਆ, ਕੇਂਦਰ ਸਰਕਾਰ ਦਾ ਕਹਿਣਾ। ਤੇ ਜਿਹੜੀ 1638 ਕਰੋੜ ਰੁਪਈਆ ਰਕਮ ਬਣਦੀ ਆ, ਇਹ ਰਕਮ ਅਸੀਂ ਪੰਜਾਬ ਸਰਕਾਰ ਤੋਂ ਵਸੂਲਾਂਗੇ, ਇਹ ਗੱਲ ਕੇਂਦਰ ਦੀ ਸਰਕਾਰ ਕਹਿ ਰਹੀ ਆ। ਦੂਜੇ ਪਾਸੇ ਪੰਜਾਬ ਦੇ ਜਿਹੜੇ ਖਜ਼ਾਨਾ ਮੰਤਰੀ ਨੇ ਹਰਪਾਲ ਸਿੰਘ ਚੀਮਾ, ਹਰਪਾਲ ਸਿੰਘ ਚੀਮਾ ਹੋਰਾਂ ਨੇ ਕਿਹਾ ਕਿ ਅਸੀਂ ਕੋਈ ਜਿਹੜਾ ਪੈਸਾ, ਉਹ ਪੈਸਾ ਕੇਂਦਰ ਨੂੰ ਅਸੀਂ ਬਿਲਕੁਲ ਨਹੀਂ ਦੇਣ ਲੱਗੇ। ਜਿਹੜੇ ਆਹ ਪੰਜਾਬ ਦੇ ਵਿੱਚ ਧਰਨੇ ਲੱਗੇ, ਇਹ ਧਰਨੇ ਬੀਜੇਪੀ ਦੀ ਬਦੌਲਤ ਲੱਗੇ। ਇਹ ਗੱਲ ਹਰਪਾਲ ਚੀਮਾ ਨੇ ਕਹੀ ਕਿ ਤੁਸੀਂ ਇਹ ਤਿੰਨ ਖੇਤੀ ਕਾਨੂੰਨ ਲੈ ਕੇ ਆਏ ਸੀ, ਤੁਸੀਂ ਕਿਸਾਨ ਜਥੇਬੰਦੀਆਂ ਦੇ ਨਾਲ ਕੋਈ ਮੀਟਿੰਗ ਨਹੀਂ ਕੀਤੀ, ਇਸ ਕਰਕੇ ਕਿਸਾਨ ਜਥੇਬੰਦੀਆਂ ਸੜਕਾਂ ਰੋਕ ਕੇ ਬੈਠ ਗਈਆਂ, ਯਾਨੀ ਕਿ ਕਿਸਾਨ ਜਥੇਬੰਦੀਆਂ ਨੇ ਸੜਕਾਂ ਦੇ ਉੱਪਰ ਧਰਨੇ ਲਾ ਲਏ। ਇਸ ਕਰਕੇ ਹਰਪਾਲ ਚੀਮਾ ਕਹਿੰਦੇ ਨੇ ਕਿ ਅਸੀਂ ਕੋਈ ਪੈਸਾ ਨਹੀਂ ਦੇਣ ਲੱਗੇ ਸੈਂਟਰ ਦੀ ਸਰਕਾਰ ਨੂੰ, ਕਿਉਂਕਿ ਜਿਹੜੇ ਇਹ ਧਰਨੇ ਲੱਗੇ ਸੀ, ਇਹ ਸੈਂਟਰ ਦੀ ਸਰਕਾਰ ਦੀ ਬਦੌਲਤ ਹੀ ਲੱਗੇ ਸੀ। ਦੂਜੇ ਪਾਸੇ ਸੈਂਟਰ ਦੀ ਸਰਕਾਰ ਕਹਿੰਦੀ ਹੈ ਕਿ ਅਸੀਂ ਪੇ ਕਰ ਰਹੇ ਹਾਂ ਟੋਲ ਪਲਾਜ਼ਾ ਵਾਲੀ ਕੰਪਨੀਆਂ ਨੂੰ, ਜਦੋਂ ਕਿ ਇਹ ਤੁਹਾਡੀ ਸਰਕਾਰ ਦੇ ਵਿੱਚ ਹੋਇਆ ਹੋਣਾ ਜਾਂ ਪਹਿਲੀ ਸਰਕਾਰਾਂ ਦੇ ਵਿੱਚ ਹੋਇਆ ਜਾਂ ਪੰਜਾਬ ਸਰਕਾਰ ਕੋਈ ਵੀ ਹੋਵੇ, ਕਿ ਪੰਜਾਬ ਦੀ ਗਵਰਨਮੈਂਟ ਦੇ ਅੰਡਰ ਸਾਰਾ ਕੁਝ ਹੋਇਆ। 1638 ਕਰੋੜ ਰੁਪਏ ਦਾ ਜਿਹੜਾ ਘਾਟਾ, ਉਹ ਘਾਟਾ ਟੋਲ ਪਲਾਜ਼ਾ ਕੰਪਨੀਆਂ ਨੂੰ ਪਿਆ, ਜਿਹੜਾ ਸੈਂਟਰ ਗਵਰਨਮੈਂਟ ਪੇ ਕਰ ਰਹੀ ਹੈ। ਉਹ ਕਹਿੰਦੇ ਕਿ ਅਸੀਂ ਕਿਉਂ ਪੇ ਕਰੀਏ, ਤੁਸੀਂ ਇਹ 1638 ਕਰੋੜ ਰੁਪਈਆ ਪੇ ਕਰੋ। ਤੁਹਾਡੇ ਯਾਦ ਹੋਊਗਾ ਜਦੋਂ ਤਿੰਨ ਖੇਤੀ ਕਾਨੂੰਨਾਂ ਦਾ ਅੰਦੋਲਨ ਚੱਲਦਾ ਸੀ, ਉਦੋਂ ਵੀ ਕਈ ਟੋਲ ਪਲਾਜ਼ੇ ਰੋਕੇ ਗਏ ਸੀ, ਕਈ ਕੀ ਸਾਰੇ ਹੀ ਟੋਲ ਪਲਾਜ਼ੇ ਫ੍ਰੀ ਕੀਤੇ ਹੋਏ ਸੀ। ਬੜੇ ਮੌਜ ਮਸਤੀ ਦੇ ਨਾਲ, ਆਰਾਮ ਦੇ ਨਾਲ ਲੋਕ ਲੰਘਦੇ ਸੀ। ਜਿਹੜਾ ਅੰਕੜਾ ਹੁਣ ਕੇਂਦਰ ਸਰਕਾਰ ਦੇ ਸੜਕ ਮੰਤਰਾਲੇ ਵੱਲੋਂ ਦਿੱਤਾ ਗਿਆ, ਇਹ ਅੰਕੜਾ 1638 ਕਰੋੜ ਰੁਪਏ ਦਾ ਬਣਦਾ, ਯਾਨੀ ਕਿ 1638 ਕਰੋੜ ਰੁਪਏ ਦਾ ਟੋਲ ਬਚਿਆ ਲੋਕਾਂ ਦਾ। ਤੇ ਕੰਪਨੀ ਕਹਿੰਦੀ ਹੈ ਕਿ ਸਾਨੂੰ 1638 ਕਰੋੜ ਦਾ ਜਿਹੜਾ ਘਾਟਾ, ਇਹ ਘਾਟਾ ਸਾਨੂੰ ਸਹਿਣਾ ਪਿਆ, ਸਰਕਾਰਾਂ ਸਾਡਾ ਇਹ ਘਾਟਾ ਪੂਰਾ ਕਰਨ। ਪਰ ਸਰਕਾਰ ਕਹਿੰਦੀ ਕਿ ਪੰਜਾਬ ਸਰਕਾਰ ਦਾ ਜਿਹੜਾ ਪੰਜਾਬ ਸਰਕਾਰ ਦਾ ਇਹ ਕਦਮ ਬਣਦਾ, ਪੰਜਾਬ ਸਰਕਾਰ ਇਹ ਘਾਟਾ ਪੂਰਾ ਕਰੇ। ਪੰਜਾਬ ਸਰਕਾਰ ਕਹਿੰਦੇ ਕਿ ਅਸੀਂ ਤੁਹਾਨੂੰ ਕੋਈ ਪੈਸਾ ਨਹੀਂ ਦੇਣ ਲੱਗੇ, ਕਿਉਂਕਿ ਜਿਹੜੇ ਇਹ ਧਰਨੇ ਨੇ, ਇਹ ਧਰਨੇ ਤੁਹਾਡੇ ਹੀ ਬਦੌਲਤ ਲੱਗੇ ਨੇ। ਸੋ ਦੋਸਤੋ, ਇਹ ਜਾਣਕਾਰੀ ਸੀ ਜਿਹੜੀ ਸੈਂਟਰ ਸਰਕਾਰ ਕਹਿ ਰਹੀ ਹੈ ਕਿ ਟੋਲ ਪਲਾਜ਼ਿਆਂ ਦਾ ਪੈਸਾ ਸਾਨੂੰ ਪੰਜਾਬ ਸਰਕਾਰ ਦੇਵੇ। ਪੰਜਾਬ ਸਰਕਾਰ ਕਹਿੰਦੇ ਕਿ ਅਸੀਂ ਤੁਹਾਨੂੰ ਇੱਕ ਪੈਸਾ ਨਹੀਂ ਦੇਣ ਲੱਗੇ। ਮਾਮਲਾ ਹੁਣ ਅੱਗੇ ਵਧਿਆ ਹੋਇਆ, ਦੇਖਣ ਵਾਲਾ ਹੋਊਗਾ ਕਿ ਇਸ ਮਾਮਲੇ ਦੇ ਵਿੱਚ ਕੀ ਅੱਗੇ ਜਿਹੜਾ ਹੈਗਾ ਪੰਜਾਬ ਸਰਕਾਰ ਫੈਸਲਾ ਲੈ ਸਕਦੀ ਆ ਜਾਂ ਕੇਂਦਰ ਫੈਸਲਾ ਲੈ ਸਕਦਾ।